ਆ ਵੇਖ ਨੰਦੇ ਨੀ ਤੇਰਾ ਵੀ ਤਲੀਆਂ ਲਾਂਦਾ ਆਵੇ। ਆ ਵੇਖ ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ।
ਤਾਂ ਬੇੜਾ ਤਾਂ ਕੀ ਪੱਟਣਾ ਯਾਰ, ਅਸੀਂ ਮਾੜਾ ਮੋਟਾ ਰੇਤਾ ਵੀ ਨਹੀਂ ਹੱਲਣਾ। ਹੋਰ ਜੋਸ਼ ਦੇ ਨਾਲ। ਉਹ ਚੰਨੇ ਉੱਤੇ ਚੰਨਾ ਚੰਨਾ ਪਰ ਹੈ ਜਮੈਨ ਦਾ।
ਰਹਿੰਦੀ ਆ। ਸੋ ਬਹੁਤ ਬਹੁਤ ਧੰਨਵਾਦ ਪਾਲ ਸਿੰਘ ਸਮਾਓ ਜੀ ਦਾ, ਅਸੀਂ ਧੰਨਵਾਦ ਕਰਦੇ ਹਾਂ, ਸਾਡੇ ਕੋਲ ਵਿਚਕਾਰ ਪਹੁੰਚ ਚੁੱਕੇ ਨੇ।
ਬਹੁਤ ਹੀ ਸਤਿਕਾਰਯੋਗ ਭੈਣਾਂ ਤੇ ਮਾਵਾਂ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਤਾਂ ਸਾਰੀਆਂ ਭੈਣਾਂ ਨੂੰ ਤੀਆਂ ਦੀਆਂ ਬਹੁਤ ਬਹੁਤ ਮੁਬਾਰਕਾਂ ਕਿ ਤੁਸੀਂ ਆਪਣੇ ਇਸ ਤਿਉਹਾਰ ਦੇ ਵਿੱਚ ਸਾਰੇ ਆਏ ਹੋ। ਗਰਮੀ ਬੜੀ ਹੈ, ਤੁਸੀਂ ਇੰਜੋਏ ਵੀ ਕਰਨਾ। ਸੋ ਹਰ ਭੈਣ ਦਾ, ਹਰ ਮਾਂ ਦਾ ਬਹੁਤ ਵੱਡਾ ਦਰਦ ਲੁਕਿਆ ਹੁੰਦਾ। ਜਿਨ੍ਹਾਂ ਭੈਣਾਂ ਦੇ, ਜਿਨ੍ਹਾਂ ਮਾਵਾਂ ਦੇ ਸਿਰ ਦੇ ਉੱਤੇ ਕਿਸੇ ਦੇ ਬਾਪ ਨਹੀਂ ਹੁੰਦਾ, ਕਿਸੇ ਦੇ ਮਾਂ ਨਹੀਂ ਹੁੰਦੀ, ਕਿਸੇ ਦੇ ਪੇਕੇ ਨਹੀਂ ਹੁੰਦੇ, ਉਹਨਾਂ ਨੂੰ ਅਹਿਸਾਸ ਹੁੰਦਾ ਸਾਉਣ ਦੇ ਮਹੀਨੇ ਵੀ ਸਾਉਣ ਦਾ ਮਹੀਨਾ ਹੈ ਕੀ ਹੈ। ਹਰ ਧੀ ਸਾਉਣ ਦੇ ਮਹੀਨੇ ਆਪਣੇ ਪੇਕਿਆਂ ਦੀ ਉਡੀਕ ਕਰਦੀ ਹੈ ਵੀ ਸ਼ਾਇਦ ਮੇਰੇ ਪਿੰਡੋਂ ਕੋਈ ਆਊਗਾ। ਅਸੀਂ ਕੋਸ਼ਿਸ਼ ਕੀਤੀ ਹੈ ਉਹਨਾਂ ਭੈਣਾਂ ਨੂੰ ਜਿਨ੍ਹਾਂ ਦੇ ਪੇਕੇ ਛੁੱਟ ਗਏ, ਜਿਨ੍ਹਾਂ ਦੇ ਮਾਪੇ ਤੁਰ ਗਏ, ਜਿਨ੍ਹਾਂ ਦੇ ਭਰਾ ਨਹੀਂ ਹੈਗੇ, ਜਿਨ੍ਹਾਂ ਦੇ ਹੁੰਦੇ ਹੋਏ ਵੀ ਨਹੀਂ ਆਉਂਦੇ, ਉਹਨਾਂ ਧੀਆਂ ਨੂੰ ਸਤਿਕਾਰ ਦੇਣ ਦੇ ਲਈ ਬਹੁਤ ਵੱਡੀਆਂ ਵੱਡੀਆਂ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਹੋਕਾ ਦੇ ਰਹੇ ਹਾਂ ਵੀ ਸਾਉਣ ਦਾ ਮਹੀਨਾ ਤੁਸੀਂ ਇਹਨਾਂ ਧੀਆਂ ਦੇ ਲਈ ਆਪਣੇ ਘਰੋਂ ਕੁਝ ਨਾ ਕੁਝ ਸੌਗਾਤਾਂ ਭੇਜਿਆ ਕਰੋ। ਤੁਸੀਂ ਦੇਖਦੇ ਹੋਵੋਗੇ ਅਸੀਂ ਉਹ ਪੀਪੇ ਵੀ ਬਾਹਰ ਕਢਾਏ ਨੇ, ਧੀਆਂ ਨੂੰ ਸੰਧਾਰੇ ਦਿੱਤੇ ਜਾਂਦੇ ਸੀ, ਲੋਕਾਂ ਨੂੰ ਜਾਗਰਤ ਕਰਿਆਗਾ ਵੀ ਸਾਉਣ ਦੇ ਮਹੀਨੇ ਤੁਸੀਂ ਆਪਣੀ ਬੇਟੀਆਂ ਦੇ ਲਈ ਕੁਛ ਨਾ ਕੁਛ ਜ਼ਰੂਰ ਦੇ ਕੇ ਜਾਇਆ ਕਰੋ। ਜਿਨ੍ਹਾਂ ਭੈਣਾਂ ਦੇ ਮਾਵਾਂ ਨਹੀਂ ਹੁੰਦੀਆਂ ਜਾਂ ਬਾਪ ਤੁਰ ਜਾਂਦੇ ਨੇ, ਭਰਾ ਨਹੀਂ ਹੁੰਦੇ, ਉਹਨਾਂ ਦੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਉਹਨਾਂ ਦੀ ਜ਼ਿੰਦਗੀ ਕੀ ਹੁੰਦੀ ਹੈ। ਇਹ ਤੀਆਂ ਦੇ ਵਿੱਚ ਹੀ ਆ ਕੇ ਕੁੜੀਆਂ ਇੱਕ ਦੂਜੇ ਨਾਲ ਦੁੱਖ ਸੁੱਖ ਕਰਦੀਆਂ ਹੁੰਦੀਆਂ ਸੀ। ਇਹਨਾਂ ਗੀਤਾਂ ਦੇ ਰਾਹੀਂ ਆਪਣਾ ਬੜਾ ਕੁਛ ਸ਼ੇਅਰ ਕਰਦੀਆਂ ਸੀ। ਮੈਂ ਦੋ ਬੋਲ ਗੀਤ ਦੇ ਤੁਹਾਡੇ ਨਾਲ ਸ਼ੇਅਰ ਕਰਾਂਗਾ। ਗੀਤਾਂ ਦੇ ਵਿੱਚ ਕਿਵੇਂ ਕਹਿੰਦੀਆਂ ਸੀ। ਕਣਕ ਤੇ ਛੋਲਿਆਂ ਦਾ ਖੇਤ ਨੀ ਹੌਲੀ ਹੌਲੀ ਨਿਸਰ ਗਿਆ, ਬਾਬਲ ਧਰਮੀ ਦਾ ਦੇਸ ਨੀ ਹੌਲੀ ਹੌਲੀ ਵਿਸਰ ਗਿਆ। ਭਾਬੋ ਨਾ ਬੋਲ ਬੋਲ ਕਬੋ, ਨੀ ਅਸੀਂ ਤੇਰੇ ਨਾਲ ਆਵਾਂਗੇ।
ਵੀਰੇ ਰਾਜੇ ਦਾ ਦੇਸ ਨੀ ਕਦੀ ਫੇਰਾ ਪਾ ਜਾਵਾਂਗੇ। ਮਾਏ ਨਾ ਬੋਲ ਬੋਲ ਕਬੋਲ, ਅਸੀਂ ਤੇਰੇ ਨਾਲ ਆਵਾਂਗੇ। ਬਾਬਲ ਰਾਜੇ ਦਾ ਦੇਸ ਨੀ ਕਦੀ ਫੇਰਾ ਪਾ ਜਾਵਾਂਗੇ।
ਬਹੁਤ ਵੱਡੇ ਜਿਗਰੇ ਹੁੰਦੇ ਨੇ ਭੈਣੋ ਤੁਹਾਡੇ, ਪਤਾ ਨਹੀਂ ਕਿੰਨੇ। ਸਾਡੀਆਂ ਕੁੜੀਆਂ ਕੋਈ ਗਹਿਣੇ ਗੱਟਿਆਂ ਦੀਆਂ ਭੁੱਖੀਆਂ ਨਹੀਂ ਹੈਗੀਆਂ, ਸਾਡੀਆਂ ਤਾਂ ਇਹ ਧੀਆਂ ਸਤਿਕਾਰ ਭਾਲਦੀਆਂ ਨੇ। ਇਹ ਸੰਧਾਰਿਆਂ ਦੇ ਵਿੱਚ ਸਤਿਕਾਰ ਹੁੰਦਾ। ਜਦੋਂ ਸਾਡੀਆਂ ਕੁੜੀਆਂ ਸੰਧਾਰੇ ਵਾਲਾ ਪੀਪਾ ਖੋਲਦੀਆਂ ਨੇ ਨਾ, ਉਹਦੇ ਚਾਰੇ ਦਿਸ਼ਾਵਾਂ ਦੇ ਵਿੱਚੋਂ ਕਦੇ ਉਹਨੂੰ ਆਪਣੀ ਮਾਂ ਯਾਦ ਆਉਂਦੀ ਹੈ, ਕਿਤੇ ਆਪਣਾ ਪਿਓ ਯਾਦ ਆਉਂਦਾ, ਕਿਤੇ ਵਿਚਕਾਰਲੇ ਹਿੱਸੇ ਵਿੱਚ ਉਹਨੂੰ ਆਪਣਾ ਬਿਤਾਇਆ ਹੋਇਆ ਚੌਵੀ ਪੱਚੀ ਸਾਲ ਦਾ ਸਮਾਂ ਯਾਦ ਆਉਂਦਾ। ਉਹਦੀਆਂ ਇੱਕ ਭਾਵਨਾਵਾਂ ਹੁੰਦੀਆਂ ਨੇ, ਉਹਦੀਆਂ ਫੀਲਿੰਗਸ ਹੁੰਦੀਆਂ ਨੇ, ਉਹਦੇ ਜਜ਼ਬਾਤ ਹੁੰਦੇ ਨੇ। ਸੋ ਉਹਨਾਂ ਲੋਕਾਂ ਦੇ ਮੂੰਹ ਤੇ ਅਸੀਂ ਕਰਾਰੀ ਚਪੇੜ ਮਾਰੀ ਹੈ ਜਿਹੜੇ ਧੀਆਂ ਦਾ ਸਤਿਕਾਰ ਨਹੀਂ ਕਰਦੇ, ਜਿਹੜੇ ਧੀਆਂ ਨੂੰ ਆਈਆਂ ਨੂੰ ਗਲ ਨਾਲ ਨਹੀਂ ਲਾਉਂਦੇ। ਕਿਵੇਂ ਨਿਰਾਸੀਆਂ ਹੋ ਕੇ ਧੀਆਂ ਆਪਣੇ ਘਰਾਂ ਦੇ ਵਿੱਚੋਂ ਮੁੜਦੀਆਂ ਨੇ। ਉਹਨਾਂ ਭੈਣਾਂ ਨੂੰ ਪੁੱਛ ਕੇ ਦੇਖੋ, ਮੈਂ ਜਾਂਦਾ ਜਿੱਥੇ ਵੀ ਜਾਂਦਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਧੀਆਂ ਮੇਰੇ ਕੋਲੇ ਆਪਣੇ ਦਰਦ ਫੋਲਦੀਆਂ ਨੇ। ਮੈਨੂੰ ਇਸ ਇਸ ਗੱਲ ਦੀ ਹੱਦੋਂ ਵੱਧ ਖੁਸ਼ੀ ਅਤੇ ਮਾਣ ਮਹਿਸੂਸ ਆ, ਮੈਂ ਦੁਨੀਆ ਦਾ ਇੱਕੋ ਇੱਕ ਬੰਦਾ ਜਿਹਦੇ ਕਰੋੜਾਂ ਭੈਣਾਂ ਨੇ। ਨਹੀਂ, ਅੱਜ ਕੱਲ੍ਹ ਦੇ ਲੋਕ ਆਪਣੇ ਇੱਕ ਭੈਣ ਕੋਲੇ ਨਹੀਂ ਜਾਂਦੇ। ਸਮਾਓ ਆ ਕੇ ਦੇਖੋ, ਮੇਰੇ ਕੋਲੇ ਲੱਖਾਂ ਭੈਣਾਂ ਆਉਂਦੀਆਂ ਨੇ, ਆ ਕੇ ਬੈਠਦੀਆਂ ਨੇ, ਆਪਣੇ ਦਿਲ ਦੇ ਦਰਦ ਸਾਂਝੇ ਕਰਦੀਆਂ ਨੇ। ਫਿਰ ਲੋਕ ਕਹਿ ਦਿੰਦੇ ਨੇ, ਮਾਪੇ ਕਹਿੰਦੇ ਨੇ ਤੂੰ ਬਗਾਨੀ ਆ, ਸਹੁਰੇ ਕਹਿੰਦੇ ਨੇ ਤੂੰ ਉਹਨਾਂ ਦੀਆਂ, ਨਾ ਉੱਧਰ ਦੀ ਆ ਨਾ ਉੱਧਰ ਦੀ ਹੈ। ਮੈਂ ਆਪਣੇ ਪਿੰਡ ਕੁੜੀਆਂ ਦੇ ਲਈ ਘਰ ਬਣਾਏ ਨੇ ਜਿਹਦੇ ਉੱਤੇ ਲਿਖਿਆ ਹੋਇਆ ਧੀਆਂ ਦੇ ਘਰ। ਅਸੀਂ ਲੋਕਾਂ ਨੂੰ ਇਹ ਵੀ ਸੁਨੇਹਾ ਦਿੱਤਾ ਵੀ ਕੁੜੀਆਂ ਦੇ ਵੀ ਘਰ ਹੁੰਦੇ ਨੇ, ਮੁੰਡਿਆਂ ਦੇ ਘਰ ਦੇ ਤਾਂ ਬਣਦੇ ਦੇਖੇ ਨੇ, ਅਸੀਂ ਧੀਆਂ ਦੇ ਘਰ ਬਣਾ ਕੇ ਵੀ ਸੁਨੇਹਾ ਦਿੱਤਾ ਵੀ ਕੁੜੀਆਂ ਦੇ ਘਰ ਵੀ ਹੁੰਦੇ ਨੇ। ਸੋ ਭੈਣੋ ਮੇਰੀਓ, ਤੁਸੀਂ ਵਧਾਈ ਦੇ ਪਾਤਰ ਹੋ ਸਾਰੇ। ਐਸੇ ਤਰ੍ਹਾਂ ਤੀਆਂ ਦੇ ਵਿੱਚ ਜੁਟਿਆ ਕਰੋ।
ਲੱਗੀਆਂ ਸੌਣ ਦੀਆਂ ਨੀ ਮੇਰੀ ਰਾਣੀ ਏ ਮਾਏ, ਕਿਤੇ ਸਾਨੂੰ ਵੀ ਲਈ ਬੁਲਾ ਨੀ ਪਲੀਏ, ਕਿਤੇ ਨਾ ਭੇਜਾਂ ਤੇਰੇ ਵੀਰ ਨੂੰ ਨੀ ਮੇਰੀ ਭੋਲੀ ਏ ਧੀਏ, ਕਿਤੇ ਰਾਹੀ ਕਬੁਕ ਦੇ ਸ਼ੇਰ ਨੀ ਪਲੀਏ, ਸ਼ੇਰਾਂ ਨੂੰ ਪਾਵਾਂ ਬੋਟੀਆਂ ਨੀ ਮੇਰੀ ਰਾਣੀ ਏ ਮਾਏ, ਕਿਤੇ ਵੀਰ ਨੂੰ ਲੰਮਾ ਲੰਗਾ ਨੀ ਪਲੀਏ।
ਸੋ ਇਹੋ ਜਿਹੇ ਗੀਤ ਹੁੰਦੇ ਸੀਗੇ। ਚੱਲ ਪਿਆ ਜੀ।
ਮਾਏ ਹਾੜਾ ਤੀਆਂ ਦੇ ਦਿਨ ਆਏ ਨੀ, ਹਾੜਾ ਤੀਆਂ ਦੇ ਦਿਨ ਆਏ ਨੀ, ਹਾੜਾ
ਤੀਆਂ ਦੇ ਦਿਨ ਆਏ ਨੀ, ਹਾੜਾ ਤੀਆਂ ਦੇ ਦਿਨ ਆਏ ਨੀ, ਹਾੜਾ ਤੀਆਂ ਦੇ ਦਿਨ ਆਏ ਨੀ, ਹਾੜਾ ਤੀਆਂ ਦੇ ਦਿਨ ਆਏ।
ਚਿੜਕੀ ਵੇ ਵੀਰੋ ਸਾਡਾ ਕੁੜੀਆਂ ਦਾ ਵੀਰ, ਸਾਡਾ ਕੁੜੀਆਂ ਦਾ ਵੀਰ, ਸਾਡਾ
ਕੁੜੀਆਂ ਦਾ ਵੀਰ ਸਾਡਾ, ਕੁੜੀਆਂ ਦਾ ਵੀਰ ਸਾਡਾ, ਕੁੜੀਆਂ ਦਾ ਵੀਰ ਸਾਡਾ, ਕੁੜੀਆਂ ਦਾ ਵੀਰ।
ਤਾਈ ਤਾਂ ਮੈਂ ਨੱਚਣ ਲਈ ਸਦਾਈ, ਤਾਂ ਮੈਂ ਖੇਡਣ ਲਈ ਸਦਾਈ,
ਐ ਮੈਂ ਖੇਡਣ ਲਈ ਸਦਾਈ, ਤੇ ਮੈਂ ਨੱਚਣ ਲਈ ਸਦਾਈ, ਤੇ ਮੈਂ ਖੇਡਣ ਲਈ ਸਦਾਈ, ਤੇ ਮੈਂ ਨੱਚਣ ਲਈ ਸਦਾਈ।
ਨੀਲਾ ਚਿੜਕੀ ਨੀ ਗੁਲਾਬੀ ਨੀ ਰੰਗ ਉੱਡ ਜੂਗਾ ਗੁਲਾਬੀ, ਨੀ ਰੰਗ ਉੱਡ ਜੂਗਾ ਗੁਲਾਬੀ,
ਨੀ ਰੰਗ ਉੜ ਜੂਗਾ ਗੁਲਾਬੀ, ਨੀ ਰੰਗ ਉੜ ਜੂਗਾ ਗੁਲਾਬੀ, ਨੀ ਰੰਗ ਉੜ ਜੂਗਾ ਗੁਲਾਬੀ, ਨੀ ਰੰਗ ਉੜ ਜੂਗਾ ਗੁਲਾਬੀ।
ਜ਼ੋਰ ਲੱਗੀਆਂ ਨੀ ਤੇਰੇ ਜ਼ੋਰ ਲੱਗੀਆਂ,
ਓਏ ਜੋਰ ਲੱਗੀਆਂ ਨੀ, ਜੋਰ ਜੋਰ ਲੱਗੀਆਂ,
ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ।
ਓ ਮੇਰੇ ਪੇਕਿਆਂ ਦੇ ਪਿੰਡ ਦੀਆਂ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜੋਰ ਲੱਗੀਆਂ।
ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ,
ਓ ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ,
ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ,
ਓ ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ।
ਅਸਾਂ ਨਹੀਂ ਓ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ।
ਅਸਾਂ ਨਹੀਂ ਓ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਅਸਾਂ ਨਹੀਂ ਓ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਅਸਾਂ ਨਹੀਂ ਓ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ।
ਸਾਉਣ ਦਾ ਮਹੀਨਾ ਜੀ ਨਾ ਕਰੇ ਬੰਗਾ ਪਾਉਣ ਨੂੰ,
ਸਾਉਣ ਦਾ ਮਹੀਨਾ ਜੀ ਨਾ ਕਰੇ ਬੰਗਾ ਪਾਉਣ ਨੂੰ,
ਸਾਉਣ ਦਾ ਮਹੀਨਾ ਜੀ ਨਾ ਕਰੇ ਬੰਗਾ ਪਾਉਣ ਨੂੰ,
ਸਾਉਣ ਦਾ ਮਹੀਨਾ ਜੀ ਨਾ ਕਰੇ ਬੰਗਾ ਪਾਉਣ ਨੂੰ।
ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ,
ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ।
ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ,
ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ,
ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ,
ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਵੇ ਜੋੜ ਕੇ।
ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ ਕੇ,
ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ ਕੇ, ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ ਕੇ, ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ ਕੇ।
ਸਾਉਣ ਮਹੀਨੇ ਮੀਂਹ ਪਿਆ ਪੈਂਦਾ, ਸਾਉਣ ਮਹੀਨੇ ਮੀਂਹ ਪਿਆ ਪੈਂਦਾ,
ਸਾਉਣ ਮਹੀਨੇ ਮੀਂਹ ਪਿਆ ਪੈਂਦਾ, ਸਾਉਣ ਮਹੀਨੇ ਮੀਂਹ ਪਿਆ ਪੈਂਦਾ।
ਗੋਡੇ ਗੋਡੇ ਕਾ ਵੇ ਫਿਰ ਗੱਲਾਂ ਕਰਾਂਗੇ ਦੋਵੇਂ ਭੈਣ ਭਰਾ, ਵੇ ਫਿਰ ਗੱਲਾਂ ਕਰਾਂਗੇ,
ਦੋਵੇਂ ਭੈਣ ਭਰਾ ਵੇ ਵੀਰ ਗੱਲਾਂ ਕਰਾਂਗੇ, ਦੋਵੇਂ ਭੈਣ ਭਰਾ ਵੇ ਵੀਰ ਗੱਲਾਂ ਕਰਾਂਗੇ, ਦੋਵੇਂ ਭੈਣ ਭਰਾ ਵੇ ਵੀਰ ਗੱਲਾਂ ਕਰਾਂਗੇ।
ਜ਼ਮਾਨਾ ਕਿੰਨਾ ਅੱਗੋਂ ਦੀ ਹੋ ਗਿਆ ਬੇਬੇ ਆਨਲਾਈਨ ਕਦੇ ਅਕਾਊਂਟ ਬਣਾਇਆ ਨੀ ਉਮਰਾਂ ਚ ਕੀ ਰੱਖਿਆ, ਇਹਨੇ ਲਿਖ ਕੇ ਸਟੇਟਸ ਪਾਇਆ।
ਓਏ ਉਹਨੇ ਅੱਜ ਕੀ ਰੱਖਿਆ, ਇਹਨੇ ਲਿਖ ਕੇ ਸਟੇਟਸ ਪਾਇਆ ਓਏ ਉਮਰਾਂ 'ਚ ਕੀ ਰੱਖਿਆ, ਇਹਨੇ ਲਿਖ ਕੇ ਸਟੇਟਸ ਪਾਇਆ, ਓਏ ਉਮਰਾਂ 'ਚ ਕੀ ਰੱਖਿਆ।
ਬੇਬੇ ਮਾਤਾ ਜਦੋਂ ਤੁਹਾਡੇ ਵਰਗੀ ਸੀ ਨਾ ਕੁੜੀ, ਉਹ ਅੱਡੀ ਨਹੀਂ ਲਾਉਂਦੀ ਸੀ ਕਿਤੇ ਚ ਉਦੋਂ। ਉਹ ਹੱਸ ਰਹੀ ਹੈ ਦੇਖੋ। ਜਦੋਂ ਜਵਾਨੀ ਵਾਲਾ ਜੋਸ਼ ਸੀ ਵੇ ਜ਼ਾਲਮਾ,
ਉਹ ਜਦੋਂ ਜਵਾਨੀ ਵਾਲਾ ਜੋਸ਼ ਸੀ ਵੇ ਜ਼ਾਲਮਾ,
ਜਦੋਂ ਜਵਾਨੀ ਵਾਲਾ ਜੋਸ਼ ਸੀ ਵੇ ਜ਼ਾਲਮਾ,
ਜਦੋਂ ਜਵਾਨੀ ਵਾਲਾ ਜੋਸ਼ ਸੀ ਵੇ ਜ਼ਾਲਮਾ,
ਬੱਜੇ ਅੱਡੀ ਤਾਂ ਉੜਦੇ ਮੋਰ ਸੀ ਵੇ ਜ਼ਾਲਮਾ,
ਬੱਜੇ ਅੱਡੀ ਤਾਂ ਉੜਦੇ ਮੋਰ ਸੀ ਵੇ ਜ਼ਾਲਮਾ, ਬੱਜੇ ਅੱਡੀ ਤਾਂ ਉੜਦੇ ਮੋਰ ਸੀ ਵੇ ਜ਼ਾਲਮਾ, ਉਹ ਬੱਜੇ ਅੱਡੀ ਤਾਂ ਉੜਦੇ ਮੋਰ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਵਾਲਾ ਜੋਸ਼ ਸੀ ਵੇ ਜ਼ਾਲਮਾ,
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 ਤੇਰੇ ਜਿਹਾ ਇੱਕ ਹੋਰ ਸੀ ਵੇ ਜ਼ਾਲਮਾ,
ਤੇਰੇ ਜਿਹਾ ਇੱਕ ਹੋਰ ਸੀ ਵੇ ਜ਼ਾਲਮਾ, ਤੇਰੇ ਜਿਹਾ ਇੱਕ ਹੋਰ ਸੀ ਵੇ ਜ਼ਾਲਮਾ, ਉਹ ਤੇਰੇ ਜਿਹਾ ਇੱਕ ਹੋਰ ਸੀ ਵੇ ਜ਼ਾਲਮਾ।
ਉੱਚੀ ਨੀ ਲੰਮੀ ਏ ਸੋਹਣ ਮਟਿਆਰੇ,
ਉੱਚੀ ਨੀ ਲੰਮੀ ਏ ਸੋਹਣ ਮਟਿਆਰੇ,
ਸੋਹਣੀ ਸੁਨੱਖੀ ਏ ਸੋਹਣ ਮਟਿਆਰੇ,
ਸੋਹਣੀ ਸੁਨੱਖੀ ਏ ਸੋਹਣ ਮੁਟਿਆਰੇ।
ਜਦੋਂ ਜਵਾਨੀ ਚੜ੍ਹਦੀ ਸੀ ਨੀ ਮੈਂ ਉੱਡਣੇ ਨਾਗ ਵਾਂਗੂ ਲੜਦੀ ਸੀ,
ਓਏ ਮੈਂ ਉੱਡਣੇ ਨਾਗ ਵਾਂਗੂ ਲੜਦੀ ਸੀ, ਮੈਂ ਉੱਡਣੇ ਨਾਗ ਵਾਂਗੂ ਲੜਦੀ ਸੀ, ਓਏ ਮੈਂ ਉੱਡਣੇ ਨਾਗ ਵਾਂਗੂ ਲੜਦੀ ਸੀ।
ਉਹ ਤੂੜੇ ਵਾਲੀ ਕੁੜੀ ਤੋਂ ਯਾਦ ਆ ਗਿਆ ਮੇਰੇ। ਤੀਆਂ ਦੇ ਵਿੱਚ ਨਵੀਆਂ ਨਵੀਆਂ ਕੁੜੀਆਂ ਵਿਆਹੀਆਂ ਜਾਂਦੀਆਂ ਨੇ, ਉਹਨਾਂ ਨੂੰ ਸਹੁਰਿਆਂ ਦੇ ਘਰ ਦਾ ਪਤਾ ਨਹੀਂ ਹੁੰਦਾ। ਕੋਈ ਇਹੋ ਜਿਹੀ ਕੁੜੀ।
ਹਾਏ ਹਾਏ ਨੀ ਮੇਰੀ ਚੁਗਲ ਬਟੇਰ, ਹਾਏ ਹਾਏ ਨੀ ਮੇਰੀ ਚੁਗਲ ਬਟੇਰ,
ਧਰਮਰਾਜ ਦੇ ਬਾਗੀ ਨੀ ਮੇਰੇ ਚੁਗਲ ਬਟੇਰ,
ਹਾਏ ਹਾਏ ਨੀ ਮੇਰੀ ਚੁਗਲ ਬਟੇਰ, ਹਾਏ ਹਾਏ ਨੀ ਮੇਰੀ ਚੁਗਲ ਬਟੇਰ,
ਸਹੁਰਾ ਰੰਡਾ ਕਰ ਗਈ ਨੀ ਮੇਰੇ ਚੁਗਲ ਬਟੇਰ,
ਹਾਏ ਹਾਏ ਨੀ ਮੇਰੀ ਚੁਗਲ ਬਟੇਰ, ਹਾਏ ਹਾਏ ਨੀ ਮੇਰੀ ਚੁਗਲ ਬਟੇਰ।
ਨੀ ਕਹਿੰਦੀ ਭੈਣੇ ਜਦੋਂ ਮੇਰੀ ਸੱਸ ਨੂੰ ਨਮਾਉਣ ਧੋਣ ਲੱਗੇ ਨੀ ਮੈਂ ਤਾਂ ਅੱਗੇ ਹੋ ਕੇ ਹੋਰ ਵੈਣ ਪਾਤਾ।
ਉਹ ਤਾਂ ਚੱਜ ਦਾ ਪਾਤਾ ਹੋਊ।
ਕਹਿੰਦੀ ਤੂੰ ਆਪੇ ਸੁਣ ਲਾ। ਆਂਗਣ ਸਾਡੇ ਚੀਕੜਾ ਦੀ ਕੀਨੇ ਡੋਲਿਆ ਪਾਣੀ, ਸਹੁਰੇ ਦੀ ਖਸਮਾੜੀ ਨਾਤੜੀ ਜੀ ਉਹਨੇ ਡੋਲਿਆ ਪਾਣੀ। ਕਹਿੰਦੀ ਜਦੋਂ ਭੈਣੇ ਮੇਰੀ ਸੱਸ ਨੂੰ ਨਮਾ ਧਮਾ ਕੇ ਲਿਜਾਣ ਲੱਗੇ ਸੈਂਤਨ, ਨਹੀਂ ਮੈਂ ਤਾਂ ਅੱਗੇ ਹੋ ਕੇ ਇੱਕ ਵੈਣ ਹੋਰ ਪਾਤਾ।
ਫਿਰ ਉਹ ਤਾਂ ਚੱਜ ਦਾ ਪਾਤਾ ਹੋਊ ਕਿ ਉਹ ਵੀ ਉਹੋ ਜਿਹਾ ਲੱਲਰ ਲਾਇਆ।
ਲੈ ਤੂੰ ਆਪੇ ਸੁਣ ਲਾ। ਮੇਰੇ ਬਾਗਾਂ ਦੀ ਕੋਲ ਕਹਾਂ ਚਲੀ ਐ, ਮੇਰੇ ਬਾਗਾਂ ਦੀ ਕੋਲ ਕਹਾਂ ਚਲੀ ਐ,
ਬਾਗਾਂ ਦੀ ਕੋਲ ਕਹਾਂ ਚੱਲੀ ਐ ਮੇਰੇ ਬਾਗਾਂ ਦੀ ਵੇਲ ਕਹਾਂ ਚੱਲੀ ਐ।
ਖਸਮਾਂ ਦੇ ਬੋਲ ਪੋਗਾ ਚੱਲੀ ਐ, ਧਰਮੀ ਖਸਮਾਂ ਦੇ ਬੋਲ ਪੋਗਾ ਚੱਲੀ ਐ।
ਧਰਮੀ ਖਸਮ ਦੇ ਬੋਲ ਪੋਗਾ ਚੱਲੀ ਐ, ਧਰਮੀ ਖਸਮ ਦੇ ਬੋਲ ਪੋਗਾ ਚੱਲੀ ਐ।
ਕਹਿੰਦੀ ਜਦੋਂ ਭੈਣ ਮੇਰੀ ਸੱਸ ਨੂੰ ਆ ਗਏ ਸੈਂਤ ਕੇ, ਮੈਥੋਂ ਰਿਹਾ ਨਹੀਂ ਗਿਆ, ਮੈਂ ਤਾਂ ਘਰੇ ਆ ਕੇ ਇੱਕ ਭੈਣ ਹੋਰ ਪਾਤਾ।
ਉਹ ਤਾਂ ਫਿਰ ਸਹੀ ਪਤਾ ਹੋਊ।
ਤੂੰ ਆਪੇ ਸੁਣ ਲੈ। ਅੱਜ ਦਾ ਦਿਨ ਮੈਂ ਮਸਾਲਿਆ ਬੇਬੇ ਜੀ ਸੁੱਖ ਸਰੀ ਦੇ ਨੀ ਨਾਲ, ਤਨ ਮਨ ਮੇਰਾ ਭਰ ਗਿਆ ਨੀ ਕੋਈ ਸੀਤਲ ਹੋ ਗਈ ਨੀ ਸੱਸ ਕਪੱਤੜੀਏ ਜਾਂ ਰਿਜ ਦੀ ਖੀਰ ਵਿੱਚ ਢੋਈ ਕੁੜੀਓ, ਸੱਸ ਮਰ ਗਈ ਸਹੁਰੇ ਨੂੰ ਲੈ ਗਿਆ ਕੋਈ ਕੁੜੀਓ, ਨੀ ਮੈਂ ਅੱਜ ਘਰ ਮਾਰਨ ਹੋਈ ਕੁੜੀਓ।
ਨੀ ਮੈਂ ਅੱਜ ਘਰ ਮਾਰਨ ਹੋਈ ਕੁੜੀਓ, ਨੀ ਮੈਂ ਅੱਜ ਘਰ ਮਾਰਨ ਹੋਈ ਕੁੜੀਓ, ਨੀ ਮੈਂ ਅੱਜ ਘਰ ਮਾਰਨ ਹੋਈ ਕੁੜੀਓ।
ਸੱਸ ਮਰ ਗਈ ਰਸੋਈ ਵੇਲੀ ਕਰ ਗਈ, ਆਜਾ ਤੇਰਾ ਤਾਸ਼ ਖੇਡੀਏ।
ਸੱਸ ਮਰ ਗਈ ਰਸੋਈ ਵੇਲੀ ਕਰ ਗਈ, ਆਜਾ ਤੇਰਾ ਤਾਸ਼ ਖੇਡੀਏ। ਸੱਸ ਮਰ ਗਈ ਰਸੋਈ ਵੇਲੀ ਕਰ ਗਈ, ਆਜਾ ਤੇਰਾ ਤਾਸ਼ ਖੇਲੀਏ।
ਘੋੜਾ ਯਾਰ ਕੋਈ ਨਾ ਨੀ ਘੋੜਾ ਪਾਰ ਕੋਈ ਨਾ,
ਘੋੜਾ ਯਾਰ ਕੋਈ ਨਾ ਨੀ ਘੋੜਾ ਪਾਰ ਕੋਈ ਨਾ,
ਘੋੜਾ ਯਾਰ ਕੋਈ ਨਾ ਨੀ ਘੋੜਾ ਪਾਰ ਕੋਈ ਨਾ,
ਓ ਘੋੜਾ ਆਰ ਕੋਈ ਨਾ ਨੀ ਘੋੜਾ ਪਾਰ ਕੋਈ ਨਾ।
ਜਿਹਦੀ ਸੱਸ ਮਟਿਆਰ ਉਹਦਾ ਹਾਲ ਕੋਈ ਨਾ,
ਓ ਜਿਹਦੀ ਸੱਸ ਮਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮਟਿਆਰ ਉਹਦਾ ਹਾਲ ਕੋਈ ਨਾ।
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ,
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ।
ਜੰਮੇ ਲਾਉਣੇ ਪਾਉਣੇ ਨੀ ਕਹਿੰਦੇ, ਕਾਲੇ ਕੱਚੇ ਪਾਉਣੇ ਨੀ ਕਹਿੰਦੇ,
ਕਾਲੇ ਕੱਛੇ ਪਾਉਣੇ ਨੀ ਕਹਿੰਦੇ, ਕਾਲੇ ਕੱਛੇ ਪਾਉਣੇ ਨੀ ਕਹਿੰਦੇ, ਕਾਲੇ ਕੱਛੇ ਪਾਉਣੇ ਨੀ ਕਹਿੰਦੇ, ਕਾਲੇ ਕੱਛੇ ਪਾਉਣੇ।
ਕਿਸੇ ਦੀ ਨਾ ਖਾਈਏ ਖਾਈਏ ਆਪਣੇ ਹਿੱਸੇ ਦੀ,
ਕਿਸੇ ਦੀ ਨਾ ਖਾਈਏ ਖਾਈਏ ਆਪਣੇ ਹਿੱਸੇ ਦੀ,
ਕਿਸੇ ਦੀ ਨਾ ਖਾਈਏ ਖਾਈਏ ਆਪਣੇ ਹਿੱਸੇ ਦੀ,
ਕਿਸੇ ਦੀ ਨਾ ਖਾਈਏ ਖਾਈਏ ਆਪਣੇ ਹਿੱਸੇ ਦੀ।
ਸੱਸ ਨੂੰ ਨਾ ਨਿੰਦੋ ਉਹ ਵੀ ਮਾਂ ਹੈ ਕਿਸੇ ਦੀ,
ਸੱਸ ਨੂੰ ਨਾ ਨਿੰਦੋ ਉਹ ਵੀ ਮਾਂ ਹੈ ਕਿਸੇ ਦੀ, ਸੱਸ ਨੂੰ ਨਾ ਨਿੰਦੋ ਉਹ ਵੀ ਮਾਂ ਹੈ ਕਿਸੇ ਦੀ, ਸੱਸ ਨੂੰ ਨਾ ਨਿੰਦੋ ਉਹ ਵੀ ਮਾਂ ਹੈ ਕਿਸੇ ਦੀ।
ਨੀ ਰਾਤੀ ਤਾਂ ਕਹਿੰਦਾ ਤੈਨੂੰ ਸੱਗੀ ਮੈਂ ਕਰਾ ਦੂੰ,
ਰਾਤੀ ਤਾਂ ਕਹਿੰਦਾ ਤੈਨੂੰ ਸੱਗੀ ਮੈਂ ਕਰਾ ਦੂੰ,
ਰਾਤੀ ਤਾਂ ਕਹਿੰਦਾ ਤੈਨੂੰ ਸੱਗੀ ਮੈਂ ਕਰਾ ਦੂੰ,
ਰਾਤੀ ਤਾਂ ਕਹਿੰਦਾ ਤੈਨੂੰ ਸੱਗੀ ਮੈਂ ਕਰਾ ਦੂੰ।
ਕਰਕੇ ਨੂੰ ਦੇ ਗਿਆ ਜਵਾਬ ਨਾ ਨਿੰਦੇ, ਤੇਰਾ ਵੀਰ ਬੜਾ ਅਤੇ ਖਾ ਨਣਦੇ।
ਤੇਰਾ ਵੀਰ ਬੜਾ ਪੱਤੇ ਬਾਜ ਨਣਦੇ, ਤੇਰਾ ਵੀਰ ਬੜਾ ਪੱਤੇ ਬਾਜ ਨਣਦੇ, ਤੇਰਾ ਵੀਰ ਬੜਾ ਪੱਤੇ ਬਾਜ ਨਣਦੇ।
ਰਾਤੀ ਤਾਂ ਕਹਿੰਦਾ ਤੈਨੂੰ ਸੱਗੀ ਮੈਂ ਕਰਾ ਦੂੰ।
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 ਤੜਕੇ ਨੂੰ ਕਹਿੰਦਾ ਮੇਰੀ ਤਾਈ ਮਰ ਗਈ, ਢੋਲ ਪਰ ਹਾਣੀਆਂ ਮੈਂ ਤੇ ਹਾਈ ਮਰ ਗਈ।
ਢੋਲ ਪਰ ਹਾਣੀਆਂ ਮੈਂ ਤੇ ਹਾਈ ਮਰ ਗਈ। ਢੋਲ ਪਰ ਹਾਣੀਆਂ ਮੈਂ ਤੇ ਹਾਈ ਮਰ ਗਈ। ਢੋਲ ਪਰ ਹਾਣੀਆਂ ਮੈਂ ਤੇ ਹਾਈ ਮਰ ਗਈ।
ਚਾਂਦੀ ਦੀ ਜੁੱਤੀ ਮੇਰੇ ਮੇਚ ਨਾ ਆਵੇ।
ਚਾਂਦੀ ਦੀ ਜੁੱਤੀ ਮੇਰੇ ਮੇਚ ਨਾ ਆਵੇ।
ਸੋਨੇ ਦੀ ਜੁੱਤੀ ਮੇਰੇ ਚੁਭਦੀ ਐ, ਘਰੇ ਨਣਦ ਕੁਆਰੀ ਇਹਦੀ ਪੁੱਗਦੀ ਐ।
ਘਰੇ ਨਣਦ ਕੁਆਰੀ ਉਹਦੀ ਪੁੱਗਦੀ ਆ। ਘਰੇ ਨਣਦ ਕੁਆਰੀ ਉਹਦੀ ਪੁੱਗਦੀ ਆ। ਘਰੇ ਨਣਦ ਕੁਆਰੀ ਉਹਦੀ ਪੁੱਗਦੀ ਆ।
ਪੰਜ ਘੱਟ ਪੱਚੀਆਂ ਦਾ ਚੂੜਾ ਮੈਂ ਚੜਾਉਣੀ ਆ।
ਪੰਜ ਘੱਟ ਪੱਚੀਆਂ ਦਾ ਚੂੜਾ ਮੈਂ ਚੜਾਉਣੀ ਆ।
ਪਿਛਲੀ ਚੂੜੀ ਚੁਭਦੀ ਐ, ਬੀਬੀ ਨਣਦ ਤੇਰੀ ਪੁੱਗਦੀ ਐ।
ਓ ਬੀਬੀ ਨਣਦ ਤੇਰੀ ਪੁੱਗਦੀ ਆ। ਬੀਬੀ ਨਣਦ ਤੇਰੀ ਪੁੱਗਦੀ ਆ। ਬੀਬੀ ਨਣਦ ਤੇਰੀ ਪੁੱਗਦੀ ਆ।
ਨਣਦ ਭਰਜਾਈ ਕੌਣ?
ਆਵੇ ਨਣਦ ਨੀ ਤੇਰਾ ਵੀ ਕਲੀਆਂ ਨੂੰ ਆਇਆ ਵੇ।
ਮੱਝ ਵੇਚ ਲੈ, ਬੂਰੀ ਮੱਝ ਦਾ ਕੱਟਾ ਵੇਚ ਲੈ। ਹੋ ਆ ਵੇਖ ਨਣਦੇ ਨੀ ਤੇਰਾ ਵੀ ਤਲੀਆਂ ਲਾਉਂਦਾ ਆਵੇ।
ਆ ਵੇਖ ਨਣਦੇ ਨੀ ਤੇਰਾ ਵੀ ਕਲੀਆਂ ਲਾਉਂਦਾ ਆਵੇ। ਆ ਵੇਖ ਨਣਦੇ ਨੀ ਤੇਰਾ ਵੀ ਕਲੀਆਂ ਲਾਉਂਦਾ ਆਵੇ।
ਦੇਖਦੇ ਆ ਇੱਧਰ ਦੀਆਂ ਕੁੜੀਆਂ 'ਚ ਵੱਧ ਜੋਸ਼ ਆ ਕਿ ਇੱਧਰ ਦੀਆਂ ਜਾਂ ਕੂਕਾਂ ਦੇ ਗਿੱਧਾ ਨਹੀਂ ਪੈ ਰਿਹਾ ਤੁਹਾਡਾ। ਉਹ ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ।
ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ।
ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ।
ਉਹ ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ।
ਤੀਆਂ ਵਾਲਾ ਬੇੜਾ ਪੱਟ ਦਈਏ ਅੱਡੀ ਮਾਰ ਕੇ।
ਤੀਆਂ ਵਾਲਾ ਬੇੜਾ ਪੱਟ ਦਈਏ ਅੱਡੀ ਮਾਰ ਕੇ। ਤੀਆਂ ਵਾਲਾ ਬੇੜਾ ਪੱਟ ਦਈਏ ਅੱਡੀ ਮਾਰ ਕੇ। ਤੀਆਂ ਵਾਲਾ ਬੇੜਾ ਪੱਟ ਦਈਏ ਅੱਡੀ ਮਾਰ ਕੇ।
ਇਹਦੇ ਨਾਲ ਤਾਂ ਬੇੜਾ ਤਾਂ ਕੀ ਪੱਟਣਾ ਜਾਣਾ ਸੀ, ਮਾੜਾ ਮੋਟਾ ਰੇਤਾ ਵੀ ਨਹੀਂ ਹਿੱਲਣਾ। ਹੋਰ ਜੋਸ਼ ਦੇ ਨਾਲ। ਉਹ ਛੰਨੇ ਉੱਤੇ ਛੰਨਾ ਛੰਨਾ ਭਰਿਆ ਜਮੈਣ ਦਾ।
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 ਪੈਂਦਾ ਵੇ ਸ਼ਕੀਨਾ ਗਿੱਧਾ ਜੱਟੀ ਮੱਲਾ ਵੈਣ ਦਾ।
ਪੈਂਦਾ ਵੇ ਸ਼ਕੀਨਾ ਗਿੱਧਾ ਜੱਟੀ ਮੱਲ ਵੈਣ ਦਾ। ਉਹ ਪੈਂਦਾ ਵੇ ਸ਼ਕੀਨਾ।
ਨਾ ਗਿੱਧਾ ਜੱਟੀ ਵੱਲ ਵਹਿਣ ਦਾ, ਐਡਾ ਵੇ ਸ਼ੌਕੀਨਾ ਗਿੱਧਾ ਜੱਟੀ ਵੱਲ ਵਹਿਣ ਦਾ।
ਨੀ ਕੋਰੇ ਕੋਰੇ ਕੁੰਡੇ ਵਿੱਚ ਚਟਨੀ ਮੈਂ ਰਗੜਾ।
ਕੋਰੇ ਕੋਰੇ ਕੁੰਡੇ ਵਿੱਚ ਚਟਣੀ ਮੈਂ ਰਗੜਾ।
ਕੋਰੇ ਕੋਰੇ ਕੁੰਡੇ ਵਿੱਚ ਚਟਨੀ ਮੈਂ ਰਗੜਾ।
ਓ ਕੋਰੇ ਕੋਰੇ ਕੁੰਡੇ ਵਿੱਚ ਚਟਣੀ ਮੈਂ ਰਗੜਾ।
ਕੋਰੇ ਬਹਿ ਕੇ ਲੜਦਾ ਨੀ, ਇਹਦਾ ਚਿੱਤ ਚਟਨੀ ਨੂੰ ਕਰਦਾ ਨੀ।
ਇਹਦਾ ਚਿੱਤ ਚਟਣੀ ਨੂੰ ਕਰਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ।
ਸੱਗੀ ਨਾ ਪੈਣੀ ਹੀਰੇ ਜੱਟੀ ਬਣ ਜਾਏਗੀ।
ਉਹ ਸੱਗੀ ਨਾ ਪੈਣੀ ਹੀਰੇ ਜੱਟੀ ਬਣ ਜਾਏਗੀ।
ਸੱਗੀ ਨਾ ਪੈਣੀ ਹੀਰੇ ਜੱਟੀ ਬਣ ਜਾਏਗੀ।
ਸੱਗੀ ਨਾ ਪੈਣੀ ਹੀਰੇ ਜੱਟੀ ਬਣ ਜਾਏਗੀ।
ਦੁਨੀਆ ਤੂੰ ਭੈਣ ਜਿਹੜਾ ਜੱਗ ਵਰਤਾਰਾ, ਰੁੱਸੀ ਜਾਂਦੀ ਹੀਰ ਵੇ ਮੰਡਾਲੇ ਥਾਣੇਦਾਰਾ।
ਓ ਰੁੱਸੀ ਜਾਂਦੀ ਹੀਰ ਵੇ ਮਨਾ ਲੈ ਥਾਣੇਦਾਰਾ। ਰੁੱਸੀ ਜਾਂਦੀ ਹੀਰ ਵੇ ਮਨਾ ਲੈ ਥਾਣੇਦਾਰਾ। ਓ ਰੁੱਸੀ ਜਾਂਦੀ ਹੀਰ ਵੇ ਮਨਾ ਲੈ ਥਾਣੇਦਾਰਾ।
ਬਹੁਤ ਬਹੁਤ ਧੰਨਵਾਦ। ਅਸੀਂ ਫੇਰ ਵੀ ਬਿਨਾਂ ਸਾਜ਼ਾਂ ਤੋਂ, ਬਿਨਾਂ ਸਾਊਂਡ ਤੋਂ ਅਸੀਂ ਤੁਹਾਡੇ ਨਾਲ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਤੁਹਾਡੇ ਨਾਲ ਵਾਅਦਾ ਰਿਹਾ, ਜਦੋਂ ਅਗਲੀ ਵਾਰ ਤੀਆਂ ਮਨਾਓਗੇ, ਤੁਸੀਂ ਵੱਡੀ ਗਿਣਤੀ ਚ ਆਇਓ, ਉਦੋਂ ਆਪਾਂ ਹੋਰ ਵੀ ਸੋਹਣੇ ਢੰਗ ਦੇ ਨਾਲ ਆਪਾਂ ਜਿਹੜੀ ਸਾਡੀ ਪ੍ਰੋਪਰ ਟੀਮ ਆ ਜੀ, ਅਸੀਂ ਉੱਥੇ ਤੁਹਾਡੇ ਕੋਲੇ ਆਵਾਂਗੇ। ਸੋ ਮਾਫੀ ਚਾਹੁੰਦਾ ਤੁਹਾਡੇ ਕੋਲ ਇੱਕ ਵਾਰ ਫੇਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਮੈਂ ਸਾਡੇ ਪ੍ਰਬੰਧਕਾਂ ਨੂੰ ਮਾਈਕ ਦੇਵਾਂਗਾ ਤੇ ਉਹ
ਫੇਰ ਵੱਜੂਗਾ ਗੇੜਾ ਨੀ ਘਰ ਬਾਬਲ ਦੇ, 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 ਫੇਰ ਵੱਜੂਗਾ ਗੇੜਾ ਨੀ ਘਰ ਬਾਬਲ ਦੇ। ਲੱਗੀਆਂ ਨੀ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਪੰਜ ਪੁੱਤ ਬਲਦਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ। ਪੰਜ ਪੁੱਤ ਬਲਦਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ। ਖਾੜੀ ਚੱਕ ਵਿੱਚ।
ਬਹੁਤ ਗਰਮੀ ਯਾਰ।